ਕਰਵਾ ਚੌਥ ਦੇ ਤਿਉਹਾਰ ਸੂਬੇ ਭਰ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਸ ਦਿਨ ਔਰਤਾਂ ਦੇ ਵੱਲੋਂ ਬੜੇ ਚਾਵਾਂ ਨਾਲ ਉਡੀਕ ਕੀਤੀ ਜਾਂਦੀ ਹੈ ਅਤੇ ਇਸ ਦਿਨ ਬਾਜ਼ਾਰਾਂ ਦੇ ਵਿੱਚ ਔਰਤਾਂ ਦੇ ਵੱਲੋਂ ਜੰਮ ਕੇ ਖਰੀਦਦਾਰੀ ਅ, ਕੀਤੀ ਜਾਂਦੀ ਹੈ ਅਤੇ ਆਪਣੇ ਹੱਥਾਂ ਤੇ ਮਹਿੰਦੀ ਅ, ਲਗਾਉਂਦੀਆਂ ਨਜ਼ਰ ਆਉਂਦੀਆਂ ਹਨ। ਤਸਵੀਰਾਂ ਅ, ਧੂਰੀ ਦੀਆਂ ਹਨ, ਜਿੱਥੇ ਕਿ ਇਸ ਤਿਉਹਾਰ ਮੌਕੇ ਤੇ ਬਾਜ਼ਾਰਾਂ ਦੇ ਵਿੱਚ ਰੌਣਕ ਵੇਖਣ ਨੂੰ ਮਿਲਦੀ ਹੈ ਅਤੇ ਔਰਤਾਂ ਵੱਲੋਂ ਜੰਮ ਕੇ ਖਰੀਦਦਾਰੀ ਕੀਤੀ ਜਾ ਰਹੀ ਹੈ ਅਤੇ ਔਰਤਾਂ ਵੱਲੋਂ ਆਪਣੇ ਪਤੀ ਦੀ ਲੰਬੀ ਉਮਰ ਲਈ ਵਰਤ ਰੱਖਿਆ ਜਾਂਦਾ ਹੈ। ਇਸ ਤਿਉਹਾਰ ਬਾਰੇ ਦੁਕਾਨਦਾਰਾਂ ਵੱਲੋਂ ਕੀ ਕਿਹਾ ਜਾਂਦਾ ਹੈ, ਸੁਣੋ ਉਹਨਾਂ ਦੀ ਜ਼ੁਬਾਨੀ।
ਨਹੀਂ, ਦੁਕਾਨਦਾਰਾਂ ਤੇ ਕੋਈ ਮਾਰ ਨਹੀਂ ਪਈ ਜੀ। ਬਹੁਤ ਵਧੀਆ ਕਰਵਾ ਚੌਥ ਦਾ ਤਿਉਹਾਰ ਆ। ਇਸ ਸਾਲ ਇਹਨਾਂ ਦਾ ਮਤਲਬ ਟ੍ਰੈਂਡ ਵੱਧਦਾ ਹੀ ਜਾ ਰਿਹਾ ਲੇਡੀਜ਼ ਦਾ। ਮਤਲਬ ਕੋਈ ਕਿਸੇ ਗੱਲ 'ਚ ਕੋਈ ਬੰਦਾ ਕਿਰਸ ਨਹੀਂ ਕਰ ਰਿਹਾ। ਬਹੁਤ ਵਧੀਆ ਤਿਉਹਾਰ ਹੈ ਔਰ ਬਹੁਤ ਵਧੀਆ ਰੌਣਕਾਂ ਨੇ, ਫੁੱਲ ਐਂਡ ਫਾਈਨਲ ਬਹੁਤ ਵਧੀਆ।
ਇਸ ਤਿਉਹਾਰ ਨੂੰ ਲੈ ਕੇ?
ਇਸ ਤਿਉਹਾਰ ਨੂੰ ਲੈ ਕੇ ਬਹੁਤ ਵਧੀਆ ਫੀਲ ਹੋ ਰਿਹਾ, ਮਤਲਬ ਬਹੁਤ ਜ਼ਬਰਦਸਤ ਮਾਲ ਇਸ ਵਾਰ ਵਿਕਿਆ, ਬਹੁਤ ਜ਼ਬਰਦਸਤ ਰਸ਼ ਸੀਗਾ, ਵਧੀਆ ਕੰਮ ਰਿਹਾ ਪੂਰਾ।
ਕਿਹੜੀ ਚੀਜ਼ ਇਸ ਇਸ ਵਾਰ ਖਰੀਦੀ ਜਾ ਖਰੀਦੋ ਫਰੋਖਤ ਹੋ ਰਹੀ ਹੈ?
ਚੂੜੀ ਚੂੜੀ ਜ਼ਿਆਦਾ ਵਿਕ ਰਹੀ ਹੈ ਇਸ ਵਾਰ।
ਕਰਵਾ ਚੌਥ ਸਪੈਸ਼ਲ ਜ਼ਿਆਦਾਤਰ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ ਮਨਾਇਆ ਜਾਂਦਾ ਹੈਗਾ, ਕਿਉਂਕਿ ਮਤਲਬ ਮੰਨਿਆ ਜਾਂਦਾ ਹੈ ਕਿ ਵਰਤ ਰੱਖਣ ਨਾਲ ਆਪਣੇ ਹਸਬੈਂਡ ਦੀ ਉਮਰ ਲੰਬੀ ਹੋ ਜਾਂਦੀ ਹੈਗੀ, ਤਾਂ ਕਰਕੇ ਤਿਉਹਾਰ ਮਨਾਇਆ ਜਾਂਦਾ ਹੈਗਾ। ਮਤਲਬ ਇਹਦੇ ਵਿੱਚ ਚੂੜੀ ਵਗੈਰਾ ਸਾਰਿਆਂ ਨਾਲੋਂ ਮੇਨ ਮੰਨੀ ਜਾਂਦੀ, ਸੁਹਾਗ ਦੀ ਚੂੜੀ ਹੁੰਦੀ ਹੈਗੀ, ਤਾਂ ਬਹੁਤ ਵਧੀਆ ਹੈਗਾ। ਮਹਿੰਗੀ ਸਸਤੀ ਦਾ ਕੋਈ ਇਹਦੇ ਵਿੱਚ ਉਹ ਮੁੱਲ ਨਹੀਂ ਹੁੰਦਾ। ਜਦੋਂ ਆਪਾਂ ਆਪਣੇ ਹਸਬੈਂਡ ਲਈ ਰੱਖਣਾ ਹੈਗਾ ਤਾਂ ਮਹਿੰਗਾ ਸਸਤਾ ਕੁਛ ਨਹੀਂ ਦੇਖਿਆ ਜਾਂਦਾ ਇਹਦੇ ਵਿੱਚ।
ਇਸ ਵਾਰ ਕੀ ਸ- ਚੀਜ਼ ਲੈ ਕੇ ਜਾ ਰਹੇ ਹੋ? ਕਿਹੜੀ ਚੀਜ਼ ਹੈ ਜੀ ਆਪਣੇ ਪਤੀ ਦੀ ਲੰਬੀ ਉਮਰ ਲਈ ਲੈ ਕੇ ਜਾ ਰਹੇ ਹੋ?
ਲੈ ਕੇ ਤਾਂ ਅਸੀਂ ਹਰ ਵਾਰ ਹੀ ਜਾਂਦੇ ਹੈਗੇ, ਬਟ ਇਸ ਵਾਰ ਜ਼ਿਆਦਾਤਰ ਚੂੜੀ ਜ਼ਿਆਦਾ ਫੇਮਸ ਹੈਗੀ।
ਮਹਿੰਗੀ ਮਹਿੰਗਾਈ ਨੂੰ ਲੈ ਕੇ ਕਿਵੇਂ ਲੱਗਦਾ ਹੈ?
ਮਹਿੰਗਾ ਸਸਤਾ ਕੁਛ ਨਹੀਂ ਦੇਖਿਆ ਜਾਂਦਾ ਹੈਗਾ ਇਹਦੇ ਵਿੱਚ। ਚੂੜੀ ਜਦੋਂ ਕਿਉਂਕਿ ਸੁਹਾਗ ਦੀ ਹੈ ਤਾਂ ਸਾਰੀ ਆਈਟਮ ਜ਼ਰੂਰੀ ਹੁੰਦੀ ਹੈ।
ਮਹਿੰਦੀ ਵੀ ਲਗਾਈ ਹੈ ਹੱਥਾਂ ਦੇ, ਮਹਿੰਦੀ ਵਾਲੇ ਨੂੰ ਕਿੰਨੇ ਪੈਸੇ ਦਿੱਤੇ ਨੇ ਜੀ?
ਹਾਂਜੀ। ਪੰਜ ਸੌ।
ਕਿਵੇਂ ਲੱਗਦਾ ਵੀ ਵੱਧ ਨਹੀਂ ਸੀ?
ਨਹੀਂ।
ਤੁਹਾਡੇ ਲਈ ਕੋਈ ਬਾਤ ਨਹੀਂ?
ਨਹੀਂ।
ਤਿਉਹਾਰ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਕਰਵਾ ਚੌਥ ਦਾ ਤਿਉਹਾਰ ਸੁਹਾਗਣਾਂ ਦਾ ਮੇਨ ਤਿਉਹਾਰ ਹੁੰਦਾ। ਇਸ ਦਿਨ ਮਤਲਬ ਕਿ ਸੁਹਾਗਣਾਂ ਆਪਣੇ ਪਤੀ ਦੀ ਲੰਬੀ ਉਮਰ ਲਈ ਵਰਤ ਰੱਖਦੀਆਂ ਨੇ। ਮਹਿੰਦੀ, ਚੂੜੀਆਂ, ਸਿੰਦੂਰ ਵਗੈਰਾ ਮੇਨ ਚੀਜ਼ਾਂ ਨੇ ਜਿਹੜੀਆਂ ਸੁਹਾਗਣਾਂ ਯੂਜ਼ ਕਰਦੀਆਂ ਨੇ।
ਮਹਿੰਗਾਈ ਨੂੰ ਲੈ ਕੇ ਕੋਈ ਫਰਕ ਪੈਂਦਾ ਇਸ ਤਿਉਹਾਰ ਤੇ?
ਨਹੀਂ ਜੀ, ਪਤੀ ਦੀ ਲੰਬੀ ਉਮਰ ਦੇ ਸਾਹਮਣੇ ਮਹਿੰਗਾਈ ਦਾ ਕੋਈ ਉਹ ਮੁੱਲ ਨਹੀਂ।
ਮਹਿੰਗਾਈ ਦੀ ਤਾਂ ਨਹੀਂ ਕੋਈ ਗੱਲ ਹੈ, ਜਦੋਂ ਕਰਵਾ ਚੌਥ ਦੀ ਗੱਲ ਆ ਜਾਂਦੀ ਹੈ ਫਿਰ ਅਸੀਂ ਔਰਤਾਂ ਨੂੰ ਕੋਈ ਮਤਲਬ ਖੁਸ਼ੀ ਹੁੰਦੀ ਹੈ ਅਤੇ ਆਪਣੇ ਹਸਬੈਂਡ ਦੀ ਲੰਬੀ ਉਮਰ ਦੇ ਕਰਕੇ ਅਸੀਂ ਇਹ ਤਿਉਹਾਰ ਮਨਾਉਂਦੇ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਅਸੀਂ ਮਤਲਬ ਇਹਨਾਂ ਦੀ ਮਹਿੰਦੀ ਨੂੰ ਕਾਫੀ ਐਪਰੀਸ਼ੀਏਟ ਕਰਦੇ ਹਾਂ, so we are really excited.
ਕਿ- ਕਿੰਨੇ ਕੁ ਪੈਸੇ ਲੈਂਦੇ ਨੇ ਇਸ ਵਾਰ ਇਹ ਮੈਂ ਮਹਿੰਦੀ ਲਗਾਉਣ ਦੇ? ਤੁਸੀਂ ਵੀ ਲਗਾ ਰਹੇ ਹੋ, ਆਏ ਹੋ, ਕਾਫੀ ਦੇਖਿਆ ਇਕੱਠ ਕਾਫੀ ਵੇਖਣ ਨੂੰ ਮਿਲ ਰਿਹਾ ਹੈ ਲੋ-
ਨਹੀਂ, ਡਿਜ਼ਾਇਨਸ ਦੇ ਅਕੋਰਡਿੰਗ ਹੀ ਹੈ ਵੈਸੇ, ਬਹੁਤ ਅੱਛਾ ਡਿਜ਼ਾਇਨ ਲਗਾ ਰਹੇ ਆ। ਬਾਕੀ ਹਰ ਵਾਰ ਹੀ ਹੁੰਦਾ ਹੈ, ਮਹਿੰਗਾਈ ਤਾਂ ਉੱਪਰ ਨੀਚੇ ਚੱਲਦੀ ਰਹਿੰਦੀ ਹੈ, ਬਟ ਤਿਉਹਾਰ ਹੈ ਤਾਂ ਫਿਰ ਲਗਵਾਵਾਂਗੇ ਵੀ।
ਬਲਕਿ ਔਰਤਾਂ ਲਈ ਕੋਈ ਉਹ ਮਹਿੰਗੀ ਦੀ ਕੋਈ ਹੋਰ ਨਹੀਂ।
ਬਸ ਹੁਣ ਆਪਾਂ ਤਾਂ ਐਕਸਾਈਟਿਡ ਹੈ, ਮਤਲਬ ਮਹਿੰਗਾਈ ਤੋਂ ਜ਼ਿਆਦਾ ਤਾਂ ਅਸੀਂ ਐਕਸਾਈਟਿਡ ਹੈ।